ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਸਾਡਾ ਵਿਸ਼ਾ ਹੈ ਆਕਰਸ਼ਣ ਦਾ ਨਿਯਮ ਕੀ ਹੈ, ਆਕਰਸ਼ਣ ਦਾ ਨਿਯਮ, law of attraction ਕੀ ਹੈ। ਸੋ ਦੋਸਤੋ, ਇਹ ਜੋ ਕਨਸੈਪਟ ਹੈ ਇਹ ਬਹੁਤ ਜ਼ਿਆਦਾ ਪੰਜਾਬੀਆਂ ਨੂੰ ਤਾਂ ਪਤਾ ਹੀ ਨਹੀਂ law of attraction ਕੀ ਹੈ, manifestation ਕੀ ਹੈ, ਆਕਰਸ਼ਣ ਦਾ ਨਿਯਮ ਕੀ ਹੈ, ਮਨ ਦੀਆਂ ਸ਼ਕਤੀਆਂ ਕੀ ਹਨ। ਸੋ ਇਸ ਵੀਡੀਓ ਨੂੰ ਪੂਰਾ ਦੇਖਣਾ ਅਤੇ ਸੁਣਨਾ ਅਤੇ ਵੱਧ ਤੋਂ ਸ਼ੇਅਰ ਜ਼ਰੂਰ ਕਰਨਾ, ਫੋਲੋ ਕਰਨਾ ਨਾ ਭੁੱਲਣਾ। ਅਸੀਂ ਚਾਹੁੰਦੇ ਹਾਂ ਕਿ ਹਰ ਕੋਈ ਇਨਸਾਨ ਮਾਨਸਿਕ ਤੌਰ ਤੇ ਇੰਨਾ ਚੇਤਨ ਹੋ ਜਾਵੇ ਕਿ ਉਸ ਨੂੰ ਜੀਵਨ ਦੇ ਵਿੱਚ ਕਦੇ ਵੀ ਕਿਸੇ ਦੁੱਖ ਦਾ ਸਾਹਮਣਾ ਨਾ ਕਰਨਾ ਪਵੇ। ਸੋ ਅੱਜ ਜੋ ਸਾਡਾ ਕਨਸੈਪਟ ਹੈ, ਜੋ ਵਿਸ਼ਾ ਹੈ, law of attraction ਕੀ ਹੈ, ਇਹ ਤੁਹਾਡੇ ਜੀਵਨ ਨੂੰ ਬਦਲ ਸਕਦਾ ਹੈ। ਤੁਸੀਂ ਆਪਣੇ ਜੀਵਨ ਦੇ ਵਿੱਚ ਜਿਹੜੀ ਚੀਜ਼ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ ਉਹ ਤੁਸੀਂ ਪ੍ਰਾਪਤ ਕਰ ਸਕਦੇ ਹੋ। Law of attraction ਭਾਵ ਆਕਰਸ਼ਣ ਦਾ ਨਿਯਮ। ਆਕਰਸ਼ਣ ਦਾ ਨਿਯਮ ਤਾਂ ਭਾਵ ਜੋ ਤੁਸੀਂ ਸੋਚਦੇ ਹੋ, ਜੋ ਤੁਸੀਂ ਬੋਲਦੇ ਹੋ, ਜੋ ਤੁਸੀਂ ਮੰਨਦੇ ਹੋ, ਜੋ ਤੁਹਾਡੀ ਭਾਵਨਾ ਵਿੱਚ ਵਸਿਆ ਹੈ, ਉਹ ਤੁਹਾਨੂੰ ਮਿਲੇਗਾ ਜ਼ਰੂਰ। ਉਹ ਤੁਹਾਨੂੰ ਜ਼ਰੂਰ ਉਹ ਚੀਜ਼ ਕਿਤੇ ਨਾ ਕਿਤੇ ਵਲ ਭੰਨ ਕੇ ਮਿਲ ਜਾਵੇਗੀ। ਇਹ ਹੈ ਆਕਰਸ਼ਣ ਦਾ ਨਿਯਮ। ਮਨੁੱਖ ਹਰ ਵਕਤ ਕੁਝ ਨਾ ਕੁਝ ਸੋਚਦਾ ਰਹਿੰਦਾ ਹੈ। ਮਨੁੱਖੀ ਮਨ ਦੇ ਵਿੱਚ ਹਰ ਵਕਤ ਕੋਈ ਨਾ ਕੋਈ ਖਿਆਲ ਚੱਲਦਾ ਰਹਿੰਦਾ ਹੈ। ਮਨੁੱਖ ਜਾਣੇ ਅਣਜਾਣੇ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੂੰ ਸਿਰਜ ਲੈਂਦਾ ਹੈ ਜੋ ਭਵਿੱਖ ਦੇ ਵਿੱਚ ਉਸ ਲਈ ਕੁਝ ਚੰਗੀਆਂ ਹੋ ਨਿਬੜਦੀਆਂ ਹਨ, ਕੁਝ ਮਾੜੀਆਂ ਹੋ ਨਿਬੜਦੀਆਂ ਹਨ। ਪਰ ਮਨੁੱਖੀ ਚੇਤਨਾ ਦਾ, ਮਨੁੱਖੀ ਸੁਭਾਅ ਦਾ, ਮਨੁੱਖ ਦਾ ਸੁਭਾਅ ਹੈ ਉਹ ਬਹੁਤਾ ਨਕਾਰਾਤਮਕ ਹੀ ਸਿਰਜਦਾ ਹੈ, ਸਕਾਰਾਤਮਕ ਨਹੀਂ ਸਿਰਜਦਾ। ਨਕਾਰਾਤਮਕ ਸਿਰਜਣ ਦੇ ਕਾਰਨ ਮਨੁੱਖ ਸਦਾ ਦੁੱਖ ਦੇ ਨਾਲ ਘਿਰਿਆ ਰਹਿੰਦਾ ਹੈ। ਉਸ ਦੀ ਭਾਵਨਾਵਾਂ ਦੇ ਵਿੱਚ ਜੇਕਰ ਦੁੱਖ ਵਸੇ, ਦੁੱਖ ਹੀ ਉਸ ਦੇ ਜੀਵਨ ਵਿੱਚ ਘਿਰਿਆ, ਉਸ ਨੂੰ ਘੇਰਦਾ ਰਹਿੰਦਾ ਹੈ। ਮੈਂ ਅਕਸਰ ਹੀ ਮਨੋਵਿਗਿਆਨ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਖੋਜਾਂ ਤੋਂ ਪਾਇਆ ਹੈ ਕਿ ਮਨੁੱਖ ਨੇ ਅੱਜ ਤੱਕ ਜੋ ਵੀ ਸਿਰਜਿਆ ਹੈ ਉਸ ਵਿੱਚੋਂ 80-85% ਨਕਾਰਾਤਮਕ ਹੀ ਸਿਰਜਿਆ ਹੈ। ਮੈਂ ਅਕਸਰ ਲੋਕਾਂ ਨੂੰ ਐਸੇ ਵਿਸ਼ਿਆਂ ਉੱਤੇ ਵਿਚਾਰ ਕਰਦੇ ਦੇਖਿਆ ਹੈ ਜੋ ਨਕਾਰਾਤਮਕ ਹਨ, ਲੜਾਈਆਂ, ਝਗੜਿਆਂ, ਗੁੰਡਾਗਰਦੀ, ਜੰਗਾਂ ਯੁੱਧਾਂ ਦੇ ਨਾਲ ਸੰਬੰਧਿਤ ਵਿਸ਼ਿਆਂ ਉੱਤੇ ਮਨੁੱਖ ਨੂੰ ਮੈਂ ਵਿਚਾਰ ਕਰਦਾ ਦੇਖਿਆ ਹੈ। ਤੇ ਜਦੋਂ ਮਨੁੱਖ ਦੇ ਆਪਣੇ ਜੀਵਨ ਦੇ ਵਿੱਚ ਦੁੱਖ ਆਉਂਦੇ ਹਨ, ਉਹ ਪਰਮਾਤਮਾ ਨੂੰ ਦੋਸ਼ ਦਿੰਦਾ ਹੈ। ਪਰਮਾਤਮਾ ਸਾਡੇ ਕਿਸੇ ਵੀ ਤਰ੍ਹਾਂ ਦੇ ਕਰਮ ਨੂੰ ਨਹੀਂ ਸਿਰਜਦਾ। ਅਸੀਂ ਆਪਣੇ ਕਰਮ ਦੇ ਮਾਲਕ ਖੁਦ ਹੁੰਦੇ ਹਾਂ। ਅਸੀਂ ਆਪਣੇ ਕਰਮ ਨੂੰ ਖੁਦ ਸਿਰਜਦੇ ਹਾਂ, ਕਿਉਂਕਿ ਸਾਡਾ ਮਨ ਦਾ ਇੱਕ ਸੁਭਾਅ ਹੈ। ਜੋ ਅਸੀਂ ਸੋਚਦੇ ਹਾਂ, ਸਾਡੀ ਸੋਚ ਇੱਕ ਫ੍ਰੀਕੁਐਂਸੀ ਹੈ। ਜੋ ਅਸੀਂ ਮੰਨਦੇ ਹਾਂ, ਸਾਡਾ ਮੰਨਣਾ ਇੱਕ ਫ੍ਰੀਕੁਐਂਸੀ ਹੈ। ਜੋ ਅਸੀਂ ਚਾਹੁੰਦੇ ਹਾਂ, ਸਾਡਾ ਚਾਹੁਣਾ ਇੱਕ ਫ੍ਰੀਕੁਐਂਸੀ ਹੈ। ਇਹ ਫ੍ਰੀਕੁਐਂਸੀ ਬ੍ਰਹਿਮੰਡ ਦੇ ਵਿੱਚ ਜਾਂਦੀ ਹੈ ਤੇ ਬ੍ਰਹਿਮੰਡ ਸਾਡੀਆਂ ਮਨੋਕਾਮਨਾ ਨੂੰ ਸਦਾ ਹੀ ਪੂਰੀਆਂ ਕਰਨ ਦੇ ਲਈ ਤਿਆਰ ਰਹਿੰਦਾ ਹੈ। ਜੇਕਰ ਤੁਸੀਂ ਜ਼ਿੰਦਗੀ ਵਿੱਚ ਸੁੱਖਾਂ ਬਾਰੇ ਬਹੁਤ ਜ਼ਿਆਦਾ ਸੋਚਦੇ ਹੋ, ਹੱਸ ਹੱਸ ਕੇ ਗੱਲਾਂ ਕਰਦੇ ਹੋ, ਸਦਾ ਸੁੱਖਾਂ ਦੇ ਨਾਲ ਘਿਰੇ ਰਹਿੰਦੇ ਹੋ, ਸੁੱਖਾਂ ਦੇ ਉੱਤੇ ਹੀ ਤੁਹਾਡਾ ਭਰੋਸਾ ਹੈ, ਤੁਹਾਡਾ ਵਿਸ਼ਵਾਸ ਹੈ, ਤੁਹਾਡੇ ਜੀਵਨ ਵਿੱਚ ਕਦੇ ਵੀ ਦੁੱਖ ਨਹੀਂ ਆ ਸਕਦਾ। ਮੈਂ ਦੇਖਿਆ ਕਿ ਮਨੁੱਖੀ ਮਨ ਦਾ ਇੱਕ ਸੁਭਾਅ ਹੈ, ਉਹ ਅਕਸਰ ਹੀ ਦੁੱਖਾਂ ਦੇ ਬਾਰੇ ਹੀ ਗੱਲ ਕਰਦਾ ਹੈ। ਮੈਂ ਦੇਖਿਆ ਹੈ ਕਿ ਅਸੀਂ ਘਰ ਪਰਿਵਾਰਾਂ ਦੇ ਵਿੱਚ ਅਕਸਰ ਹੀ ਦੁੱਖਾਂ, ਬਿਮਾਰੀਆਂ ਦੇ ਨਾਲ ਸੰਬੰਧਿਤ ਗੱਲ ਕਰਦੇ ਹਾਂ, ਕਿਉਂ ਫਿਰ ਸਾਡੇ ਘਰਾਂ ਦੇ ਵਿੱਚ ਦੁੱਖ ਬਿਮਾਰੀਆਂ ਆਮ ਹੋ ਜਾਂਦੇ ਹਨ, ਆਪਣੇ ਆਪ ਹੋ ਜਾਂਦੇ ਹਨ। ਇਹੀ ਕਾਰਨ ਕਿਉਂ, ਇਹ ਕਿਉਂ ਇਸ ਤਰ੍ਹਾਂ ਵਾਪਰਦਾ ਹੈ? ਇਹੀ law of attraction ਦਾ ਨਿਯਮ ਹੈ, ਇਹੀ law of attraction ਹੈ।
ਕਿਉਂਕਿ ਮਨੁੱਖੀ ਮਨ ਜੋ ਵੀ ਸੋਚਦਾ ਹੈ, ਬ੍ਰਹਿਮੰਡ ਉਹੀ ਸਾਨੂੰ ਦਿੰਦਾ ਹੈ। ਕਦੇ ਤੁਸੀਂ ਵਿਚਾਰ ਕੇ ਦੇਖਿਆ ਹੋਵੇਗਾ, ਤੁਸੀਂ ਕਦੇ ਇਹ ਐਕਸਪੀਰੀਅੰਸ ਕਰਕੇ ਦੇਖਿਆ ਹੋਵੇਗਾ, ਇਹ ਤਜਰਬਾ ਕਰਕੇ ਦੇਖਿਆ ਹੋਵੇਗਾ, ਕਦੇ ਤੁਹਾਡੇ ਖਿਆਲ ਦੇ ਵਿੱਚ ਕੁਝ ਚੀਜ਼ ਖਾਣ ਦਾ ਵਿਚਾਰ ਆਇਆ ਹੋਵੇਗਾ, ਉਸੇ ਦਿਨ ਕੁਝ ਸਮੇਂ ਬਾਅਦ ਉਹ ਚੀਜ਼ ਤੁਹਾਨੂੰ ਖਾਣ ਨੂੰ ਮਿਲ ਗਈ ਹੋਵੇਗੀ। ਕਦੇ ਸੋਚਿਆ ਹੋਵੇਗਾ, ਕਦੇ ਤੁਸੀਂ ਦੇਖਿਆ ਹੋਵੇਗਾ, ਤੁਸੀਂ ਕਿਸੇ ਸੱਜਣ ਮਿੱਤਰ ਭੈਣ ਭਾਈ ਨੂੰ ਮਿਲਣ ਵਾਲੇ ਤੁਹਾਡੇ ਮਨ 'ਚ ਵਿਚਾਰ ਆਇਆ ਹੋਵੇਗਾ, ਉਸ ਸੱਜਣ ਮਿੱਤਰ ਭੈਣ ਭਾਈ ਦਾ ਤੁਹਾਨੂੰ ਫੋਨ ਆ ਗਿਆ ਹੋਵੇਗਾ। ਤੁਸੀਂ ਕਦੇ ਸੋਚਿਆ ਹੋਵੇਗਾ, ਕਦੇ ਇਹ ਚੀਜ਼ ਨੂੰ ਅਨੁਭਵ ਕੀਤਾ ਹੋਵੇਗਾ, ਕੋਈ ਚੀਜ਼ ਤੁਹਾਨੂੰ ਚਾਹੀਦੀ ਹੁੰਦੀ ਹੈ, ਤੁਹਾਨੂੰ ਉਹ ਚੀਜ਼ ਕਿਸੇ ਨਾ ਕਿਸੇ ਤਰੀਕੇ ਨਾਲ ਮਿਲ ਜਾਂਦੀ ਹੈ। ਇਹੀ ਤਾਂ ਬ੍ਰਹਿਮੰਡ ਦਾ ਕਾਨੂੰਨ ਹੈ, ਇਹੀ ਤਾਂ law of attraction ਹੈ, ਇਹੀ ਆਕਰਸ਼ਣ ਦਾ ਨਿਯਮ ਹੈ। ਕਦੇ ਜੇਕਰ ਤੁਸੀਂ ਇਸ ਸ਼ਕਤੀ ਨੂੰ, ਇਸ ਪ੍ਰਕਿਰਿਆ ਨੂੰ ਸਮਝ ਲਵੋ, ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਦੁੱਖ ਨੂੰ ਪ੍ਰਾਪਤ ਨਹੀਂ ਹੋ ਸਕਦੇ। ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਤੁਹਾਡਾ ਮਨ ਹੀ ਇੱਕ ਖਜ਼ਾਨਾ ਹੈ। ਇਸ ਖਜ਼ਾਨੇ ਨੂੰ ਤੁਸੀਂ ਲੁੱਟਣਾ ਕਿਵੇਂ ਹੈ, ਇਸ ਖਜ਼ਾਨੇ ਨੂੰ ਤੁਸੀਂ ਜਾਣਨਾ ਕਿਵੇਂ ਹੈ, ਇਹ ਤੁਹਾਡੇ ਉੱਤੇ ਹੈ। ਸੋ ਇਸ ਨੂੰ ਜਾਣਨ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਸਾਡੀ ਪੂਰੀ ਵੀਡੀਓਜ਼ ਨੂੰ ਪੂਰਾ ਵੇਖਣਾ ਪਵੇਗਾ, ਨਹੀਂ ਤਾਂ ਧੱਕੇ ਤਾਂ ਫਿਰ ਖਾਂਦੇ ਹੀ ਪਏ ਹੋ, ਉਹ ਖਾਂਦੇ ਰਹੋਗੇ। ਸੋ ਮੇਰੇ ਸ਼ਬਦ ਕੁਝ ਕੌੜੇ ਹੋ ਜਾਂਦੇ ਨੇ ਕਦੇ ਕਤਾਈ, ਪਰ ਇਹ ਸੱਚੇ ਨੇ। ਸੋ ਅਸੀਂ ਹਾ ਹਾ ਹੀ ਹੀ ਮੈਂ ਮੈਂ ਕਰ ਵਿੱਚ ਅਸੀਂ ਉਲਝੇ ਹੋਏ ਹਾਂ, ਹੰਕਾਰ ਦੇ ਵਿੱਚ ਉਲਝੇ ਹੋਏ ਹਾਂ, ਪਰ ਅਸੀਂ ਸੱਚ ਨੂੰ ਨਹੀਂ ਜਾਣ ਸਕਦੇ, ਅਸੀਂ ਸੱਚ ਨੂੰ ਨਹੀਂ ਪਹਿਚਾਣ ਸਕਦੇ, ਕਿਉਂਕਿ ਸਾਡਾ ਹੰਕਾਰ ਵੱਡਾ ਹੋ ਗਿਆ, ਸਾਡੀ ਮੈਂ ਵੱਡੀ ਹੋ ਗਈ। ਅਸੀਂ ਸੱਚ ਨੂੰ ਜਾਣੀਏ ਕਿਵੇਂ? ਕਿਉਂਕਿ ਸੱਚ ਨੂੰ ਜਾਣਨ ਦੇ ਲਈ ਆਪਣੇ ਆਪ ਨੂੰ ਛੋਟਾ ਕਰਨਾ ਪੈਂਦਾ, ਆਪਣੇ ਮਨ ਨੂੰ ਛੋਟਾ ਕਰਨਾ ਪੈਂਦਾ, ਆਪਣੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਗੱਲਾਂ ਤੋਂ ਬੇਮੁਖ ਹੋਣਾ ਪੈਂਦਾ, ਉਹਨਾਂ ਨੂੰ ਛੱਡਣਾ ਪੈਂਦਾ ਜਿਹੜੀਆਂ ਤੁਹਾਡੇ ਜੀਵਨ ਨੂੰ ਅਗਾਂਹ ਜਾ ਕੇ ਨਕਾਰਾਤਮਕ ਕਰ ਸਕਦੀਆਂ ਹਨ, ਦੁੱਖਾਂ ਦੇ ਵਿੱਚ ਲਿਜਾ ਸਕਦੀਆਂ ਹਨ। law of attraction ਤੁਹਾਡੇ ਜੀਵਨ ਦੇ ਵਿੱਚ ਜੋ ਤੁਸੀਂ ਮੰਗੋਗੇ, ਜੋ ਤੁਸੀਂ ਸੋਚੋਗੇ, ਉਹੀ ਤੁਹਾਨੂੰ ਦੇਵੇਗਾ। ਕਰਮ ਦਾ ਨਿਯਮ ਕਹਿੰਦਾ ਹੈ, ਕਰਮ ਦਾ ਕਾਨੂੰਨ ਕਹਿੰਦਾ ਹੈ, ਜੋ ਤੁਸੀਂ ਵੰਡਿਆ ਹੈ ਉਹੀ ਤੁਹਾਨੂੰ ਮਿਲੇਗਾ। ਤੁਸੀਂ ਆਪਣੇ ਕਰਮ ਦੇ ਰਾਹੀਂ, ਆਪਣੇ ਬੋਲਾਂ ਦੇ ਰਾਹੀਂ, ਆਪਣੀ ਜ਼ੁਬਾਨ ਦੇ ਰਾਹੀਂ, ਆਪਣੇ ਹੱਥਾਂ ਦੇ ਰਾਹੀਂ, ਆਪਣੇ ਮਨ ਦੇ ਰਾਹੀਂ, ਆਪਣੀ ਅੱਖਾਂ ਦੇ ਰਾਹੀਂ ਜੋ ਵੀ ਕਰਮ ਕਰਦੇ ਹੋ, ਉਹ ਕਰਮ ਭਵਿੱਖ ਵਿੱਚ ਜਾ ਕੇ ਤੁਹਾਨੂੰ ਵਾਪਸ ਮਿਲੇਗਾ ਹੀ ਮਿਲੇਗਾ। ਇਸ ਲਈ ਆਪਣੇ ਕਰਮ ਨੂੰ ਉੱਚਾ ਸੁੱਚਾ ਤੇ ਸੁਚੱਜਾ ਰੱਖੋ, ਤੁਹਾਡਾ ਜੀਵਨ ਆਪਣੇ ਆਪ ਚੰਗਾ ਹੋਣਾ ਸ਼ੁਰੂ ਹੋ ਜਾਵੇਗਾ। ਕਿਉਂਕਿ ਬ੍ਰਹਿਮੰਡ ਦਾ ਕਾਨੂੰਨ ਹੈ, ਜਿਸ ਤਰ੍ਹਾਂ ਦਾ ਖਿਆਲ ਤੁਹਾਡੇ ਮਨ ਵਿੱਚ ਵਸਦਾ ਹੈ, ਉਸੇ ਤਰ੍ਹਾਂ ਦਾ ਤੁਹਾਡਾ ਜੀਵਨ ਬਣ ਜਾਂਦਾ ਹੈ। ਜਿਸ ਤਰ੍ਹਾਂ ਦੇ ਖਿਆਲ ਤੁਹਾਡੇ ਮਨ ਵਿੱਚ ਪਾਸਟ ਵਿੱਚ ਰਹੇ ਹਨ, ਉਸ ਤਰ੍ਹਾਂ ਜੀਵਨ ਅੱਜ ਤੁਹਾਡਾ ਹੈ। ਅੱਜ ਤੱਕ ਜੋ ਵੀ ਤੁਹਾਨੂੰ ਮਿਲਿਆ ਹੈ, ਉਹ ਆਕਰਸ਼ਣ ਦੇ ਨਿਯਮ ਦੇ ਅਧੀਨ ਮਿਲਿਆ ਹੈ। ਜੋ ਵੀ ਅੱਜ ਤੱਕ ਕੋਲ ਦੁੱਖ, ਸੁੱਖ, ਖੁਸ਼ੀਆਂ, ਹਾਸੇ, ਪੈਸਾ, ਗਰੀਬੀ ਹੈ, ਇਹ ਤੁਹਾਨੂੰ ਆਕਰਸ਼ਣ ਦੇ ਨਿਯਮ ਦੇ ਅਧੀਨ ਹੀ ਮਿਲੀ ਹੈ। ਕੋਈ ਪਰਮਾਤਮਾ ਨਹੀਂ ਚਾਹੁੰਦਾ ਕਿ ਉਸ ਦੇ ਬੱਚੇ ਗਰੀਬ ਰਹਿਣ, ਕੋਈ ਮਾਂ ਪਿਓ ਨਹੀਂ ਚਾਹੁੰਦਾ ਉਸ ਦਾ ਬੱਚਾ ਗਰੀਬ ਰਹੇ। ਬਸ ਸਾਡਾ ਕਰਮ ਹੀ ਇੰਨਾ ਕੁ ਬੇਢੰਗਾ ਹੁੰਦਾ ਹੈ, ਨੀਵਾਂ ਹੁੰਦਾ ਹੈ, ਮਾੜਾ ਹੁੰਦਾ ਹੈ ਕਿ ਅਸੀਂ ਉਸ ਕਰਮ ਨੂੰ ਸਮਝ ਨਹੀਂ ਪਾਉਂਦੇ, ਨਿਖਾਰ ਨਹੀਂ ਪਾਉਂਦੇ। ਫਿਰ ਅਸੀਂ ਦੋਸ਼ ਦਿੰਦੇ ਹਾਂ ਦੂਸਰਿਆਂ ਨੂੰ। ਦੂਸਰਿਆਂ ਨੂੰ ਦੋਸ਼ ਦੇਣ ਨਾਲੋਂ ਚੰਗਾ ਆਪਣੇ ਦੁੱਖਾਂ ਦੇ, ਆਪਣੇ ਨਕਾਰਾਤਮਕ ਕਰਮਾਂ ਦੀ ਜ਼ਿੰਮੇਵਾਰੀ ਲੈਣੀ ਸਿੱਖੋ। ਤੁਹਾਡਾ ਜੀਵਨ ਆਪਣੇ ਆਪ ਸੁਚੱਜਾ ਹੋ ਜਾਵੇਗਾ, ਚੰਗਾ ਹੋ ਜਾਵੇਗਾ।
ਆਕਰਸ਼ਣ ਦੇ ਨਿਯਮ ਦੇ ਵਿੱਚ ਜੇਕਰ ਤੁਸੀਂ ਕਿਸੇ ਨੂੰ ਕੁਝ ਦਿੱਤਾ ਹੈ, ਉਹੀ ਤੁਹਾਨੂੰ ਵਾਪਸ ਮਿਲੇਗਾ। ਤੁਸੀਂ ਇੱਕ ਵਾਰੀ ਜੋ ਵੀ ਕੁਝ ਕਰਦੇ ਹੋ, ਕਦੇ ਵੀ ਇਹ ਸੋਚ ਕੇ ਨਾ ਕਰੋ ਵੀ ਮੇਰੇ ਕੋਲੇ ਖਤਮ ਹੋ ਗਿਆ। ਤੁਸੀਂ ਕਿਸੇ ਨੂੰ ਕੁਝ ਦਾਨ ਦਿੰਦੇ ਹੋ ਤੇ ਇਹ ਸੋਚ ਕੇ ਦਾਨ ਦਿਓ, ਮੇਰੇ ਕੋਲੇ ਬਹੁਤਾ ਹੋ ਕੇ ਮੁੜੇਗਾ, ਕਿਉਂਕਿ ਗੁਰਬਾਣੀ ਦਾ ਇੱਕ ਸਿਧਾਂਤ ਹੈ, ਬਹੁਤਾ ਕਹੀਏ ਬਹੁਤਾ ਹੋਏ। ਸੋ ਬਹੁਤਾ ਕਹਿ ਕੇ ਹੀ ਬਹੁਤਾ ਹੋਵੇਗਾ, ਬਹੁਤਾ ਮੰਨ ਕੇ ਹੀ ਬਹੁਤਾ ਹੋਵੇਗਾ, ਕਿਉਂਕਿ ਜੋ ਵਿਗਿਆਨ ਹੈ, ਵਿਗਿਆਨ ਵੀ ਕਹਿੰਦਾ ਹੈ ਕਿ ਹਰ ਇੱਕ ਕਰਮ ਸੋਚ ਦੇ ਨਾਲ ਜੁੜਿਆ ਹੈ। ਸੋਚ ਤੋਂ ਹੀ ਭਵਿੱਖ ਦੀ ਸਿਰਜਣਾ ਹੁੰਦੀ ਹੈ। ਚੰਗਾ ਭਵਿੱਖ ਕਿਵੇਂ ਸਿਰਜਣਾ ਹੈ, ਇਹ ਤੁਹਾਡੀ ਸੋਚ ਦੇ ਉੱਤੇ ਆਧਾਰਿਤ ਹੈ। ਤੁਹਾਡੀ ਸੋਚ ਅਗਰ ਉੱਚੀ ਹੈ, ਸੁੱਚੀ ਹੈ, ਚੰਗੀ ਹੈ, ਤਾਂ ਤੁਹਾਡਾ ਭਵਿੱਖ ਵੀ ਉੱਚਾ ਸੁੱਚਾ ਤੇ ਚੰਗਾ ਹੋਵੇਗਾ। ਜੇ ਤੁਸੀਂ ਗੱਲ ਗੱਲ ਤੇ ਰੋਂਦੇ ਰਹਿੰਦੇ ਹੋ, ਮੈਂ ਗਰੀਬ, ਹਾਏ ਗਰੀਬ, ਮੈਂ ਬਿਮਾਰ, ਹਾਏ ਬਿਮਾਰ, ਮੇਰਾ ਕੀ ਬਣੂਗਾ, ਇਸੇ ਤਰ੍ਹਾਂ ਦਾ ਤੁਹਾਡਾ ਜੀਵਨ ਬਣ ਜਾਵੇਗਾ। ਜੇ ਤੁਸੀਂ ਆਪਣੇ ਜੀਵਨ ਨੂੰ ਸੁਚਾਰੂ ਢੰਗ ਦੇ ਨਾਲ, ਸੋਹਣੇ ਤਰੀਕੇ ਦੇ ਨਾਲ ਜਿਉਂਦੇ ਹੋ, ਸਦਾ ਚੜ੍ਹਦੀ ਕਲਾ ਵਿੱਚ ਜਿਉਂਦੇ ਹੋ, ਹਰ ਚੀਜ਼ ਦੇ ਵਿੱਚ ਤੁਸੀਂ ਭਾਣਾ ਮੰਨਦੇ ਹੋ ਵੀ ਜੋ ਵੀ ਹੈ ਸਭ ਚੰਗਾ ਹੈ, ਤੇ ਚੰਗਾ ਹੋਰ ਚੰਗਾ ਹੁੰਦਾ ਜਾਵੇਗਾ। ਜੇਕਰ ਜੋ ਚੀਜ਼ਾਂ ਤੁਹਾਡੇ ਕੋਲ ਲਿਮਟਿਡ ਸੋਰਸ ਤੁਹਾਡੇ ਕੋਲ ਹੈਗੇ ਨੇ, ਜੋ ਚੀਜ਼ਾਂ ਤੁਹਾਡੇ ਕੋਲ ਹੁਣ ਤੱਕ ਪਰਮਾਤਮਾ ਨੇ ਤੁਹਾਨੂੰ ਦਿੱਤੀਆਂ ਹਨ, ਉਸ ਦਾ ਤੁਸੀਂ ਸ਼ੁਕਰ ਕਰਦੇ ਹੋ, ਤਾਂ ਤੁਹਾਡਾ ਜੀਵਨ ਸ਼ੁਕਰ ਦੇ ਨਾਲ ਹੋਰ ਸ਼ੁਕਰ ਵਾਲਾ ਹੋ ਜਾਵੇਗਾ। ਕਹਿਣ ਤੋਂ ਭਾਵ ਤੁਹਾਡੀ ਜ਼ਿੰਦਗੀ ਵਿੱਚ ਹੋਰ ਚੰਗੀਆਂ ਚੀਜ਼ਾਂ ਆ ਜਾਣਗੀਆਂ। law of attraction ਇਹੀ ਤਾਂ ਕਹਿੰਦਾ ਹੈ, ਤੂੰ ਮੰਗ, ਮੈਂ ਤੈਨੂੰ ਦੇਣ ਲਈ ਤਿਆਰ ਬੈਠਾ ਹਾਂ। ਬ੍ਰਹਿਮੰਡ ਕਹਿੰਦਾ ਹੈ, ਤੂੰ ਮੰਗਣਾ ਸ਼ੁਰੂ ਕਰ, ਮੈਂ ਤੈਨੂੰ ਦੇਣ ਲਈ ਤਿਆਰ ਬੈਠਾ ਹੈ। ਤੇ ਦਿੰਦਾ ਤੇ ਲੈਂਦਾ ਥੱਕ ਪਾਏ ਜੂਆ ਜਗਤ ਖਾਈ ਖਾਏ। ਉਹ ਦਿੰਦਾ ਰਹਿੰਦਾ ਹੈ, ਪਰ ਅਸੀਂ ਲੈਂਦੇ ਥੱਕ ਜਾਂਦੇ ਹਾਂ। ਉਹ ਇੰਨਾ ਕੁ ਦਿੰਦਾ ਕਿ ਅਸੀਂ ਜੁਗਾ ਜੁਗਾ ਤੱਕ ਖਾ ਖਾ ਸਕਦੇ ਹਾਂ ਤੇ ਜੁਗਾ ਜੁਗਾ ਤੋਂ ਖਾਂਦੇ ਆ ਰਹੇ ਹਾਂ। ਇਹ law of attraction ਹੀ ਹੈ। ਗੁਰੂ ਨਾਨਕ ਦਾ ਘਰ ਕਹਿ ਗਿਆ, ਗੁਰੂ ਨਾਨਕ ਕਹਿ ਗਏ ਨੇ, ਮੰਗਣਾ ਕਿਵੇਂ ਹੈ, ਦੇਵਾ ਉਹਨੇ ਦੇਣਾ ਕਿਵੇਂ ਹੈ। ਤੁਸੀਂ ਮੰਗਣ ਲੱਗਿਆ ਸ਼ਰਮ ਕਰ ਜਾਂਦੇ ਹੋ, ਮੈਂ ਨਹੀਂ ਮੰਗਣਾ, ਪਰ ਉਹ ਦਿੰਦਾ ਨਹੀਂ ਥੱਕਦਾ। ਤੁਹਾਡੇ ਬਿਨਾਂ ਮੰਗੇ ਤੋਂ ਵੀ ਤੁਹਾਨੂੰ ਦੇਣ ਲਈ ਤਿਆਰ ਬੈਠਾ ਹੈ। ਤੁਸੀਂ ਮੰਗਣ ਵਾਲੇ ਬਣੋ। ਜੇ ਕੁਝ ਸੋਚਣ ਹੀ ਲੱਗੇ ਹੋ, ਕੁਝ ਵੱਡਾ ਸੋਚਣਾ, ਕੁਝ ਇੰਨਾ ਕੁ ਵੱਡਾ ਸੋਚਣਾ ਕਿ ਤੁਹਾਡਾ ਜੀਵਨ ਵੱਡਾ ਹੋ ਜਾਵੇ। ਸੋ ਐਵੇਂ ਨਹੀਂ ਗੁਰੂ ਸਾਹਿਬ ਕਹਿੰਦੇ, ਬਹੁਤਾ ਕਹੀਏ ਬਹੁਤਾ ਹੋਏ, ਬਹੁਤਾ ਕਹੀਏ ਬਹੁਤਾ ਹੋਏ। ਬਹੁਤਾ ਕਹੀ ਭਾਵ ਬਹੁਤਾ ਹੋਏ ਤੋਂ ਭਾਵ ਹੈ ਇੰਨਾ ਕੁ ਵੱਡਾ ਸੋਚੋ, ਇੰਨਾ ਕੁ ਚੰਗਾ ਸੋਚੋ, ਤੁਹਾਡਾ ਜੀਵਨ ਖੁਸ਼ੀਆਂ ਦੇ ਨਾਲ ਭਰ ਜਾਵੇ। ਆਪਣੇ ਆਪ ਤੇ ਭਰੋਸਾ ਕਰਨਾ ਸਿੱਖੋ, ਆਪਣੀ ਬੁੱਧੀ ਤੇ ਆਪਣੇ ਮਨ ਤੇ ਭਰੋਸਾ ਕਰਨਾ ਸਿੱਖੋ। ਚੰਗਾ ਸਿਰਜੋ, ਚੰਗਾ ਸੋਚੋ, ਚੰਗਾ ਬੋਲੋ। ਇੱਥੇ ਸਾਨੂੰ ਕੀ ਦੱਸਿਆ ਗਿਆ ਜੀ? ਜਿਨ੍ਹਾਂ ਦੇ ਘਰ ਦੁੱਖ ਹਨ, ਉਹਨਾਂ ਦੇ ਉੱਤੇ ਪਰਮਾਤਮਾ ਖੁਸ਼ ਹੁੰਦਾ ਹੈ। ਉਹ ਐਸੇ ਪਰਮਾਤਮਾ ਤੋਂ ਅਸੀਂ ਕੀ ਕਰਾਉਣਾ ਜੋ ਤੁਹਾਨੂੰ ਦੁਖੀ ਵੇਖ ਕੇ ਖੁਸ਼ ਹੁੰਦਾ ਹੈ। ਐਸੇ ਪਰਮਾਤਮਾ ਨੂੰ ਅੱਜ ਹੀ ਤਿਆਗ ਦਿਓ। ਸੋ ਅੱਜ ਲਈ ਇੰਨਾ ਹੀ, ਮਿਲਦੇ ਆ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।